ਅੱਗੇ ਕਰ ਪਿਸ਼ਾਬ ਵਿੱਚ ਨਿਕਲ ਗਿਆ। ਮੈਨੂੰ ਅੱਗ ਪੁੱਗ ਲਾ, ਪੋਚਾ ਮਾਰ ਹੋ ਗਈ, 1000 ਹੈਗਾ ਜੀ ਪਿਆ।
ਕੋਈ ਬਾਬਾ, ਰੋਣਾ ਨਹੀਂ, ਰੋਣਾ ਨਹੀਂ।
ਕਿੰਨੇ ਕਿੰਨੇ ਕਿਹਾ ਪਾਪਾ ਜੀ?
ਕਿਹਾ ਕਿੰਨੇ ਤੁਹਾਨੂੰ?
ਇੱਕ ਸਰਦਾਰ ਮੁੰਡਾ ਸੀ।
ਹਾਂਜੀ।
ਇੱਕ ਕੁੜੀ ਹੈਗੀ ਸੀ ਬਸ।
ਕੁੜੀ ਨੇ ਵੀ ਕਿਹਾ ਤੁਹਾਨੂੰ?
ਆਹੋ।
ਨਹੀਂ, ਕੀ ਕਹਿੰਦੇ ਤੁਹਾਨੂੰ, ਪਰਨਾ ਲਾਹ ਕੇ ਕਰੋ ਸਾਫ਼?
ਆਹੋ, ਬਸ ਹੋ ਗਈ।
ਕੋਈ ਗੱਲ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਮੈਂ ਪਿਸ਼ਾਬ ਹੈਗਾ ਜੀ ਵਿੱਚੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਸੀ, ਇਹਨੇ ਆਖਿਆ ਪੱਗ ਲਾਹ ਕੇ ਤੇ ਪੋਚਾ ਮਾਰ, 1000 ਹੈਗਾ ਜੀ ਪਿਆ ਹੈਗਾ ਜੀ, ਮੇਰੇ ਪੱਗ ਲੱਗੇ, ਆ ਵੀ ਲੈ ਕੇ ਕੱਢ ਗਏ। ਬੜੀ ਬੜੀ ਮੈਨੂੰ ਇਨਸਾਫ਼ ਚਾਹੀਦਾ, ਇਨਸਾਫ਼ ਜੀ।
ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ੍ਹ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋ, ਅਟੈਕ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁੱਗ ਆਂਹਦਾ, ਪੱਗ ਲਾਹ ਕੇ ਤੇ ਪੋਚਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾਹ ਕੇ?
ਹਾਂਜੀ।
ਤੇ ਪਾਪਾ ਜੀ, ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ। ਮੈਨੂੰ ਆਂਹਦਾ, ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਕਿੱਥੋਂ ਕਰਕੇ ਥਾਣੇ।
ਤੇ ਪਾਪਾ ਜੀ, ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ, ਨਹੀਂ, ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
1000 ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕੱਢ ਲੈ ਕੇ ਪਤਾ ਕੀ ਕੀਤਾ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ੍ਹ ਦਾ ਤੁਹਾਨੂੰ ਲੱਭਦੇ ਪਏ ਸੀ, ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ, ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾਹ ਕੇ ਪੋਚਾ ਮਾਰ।
ਹਾਂਜੀ, ਹਾਂਜੀ।
ਠੀਕ ਹੈ ਪਾਪਾ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਕੱਲ੍ਹ ਇੱਕ ਜਿਹੜਾ ਬੱਸ ਸਟੈਂਡ ਦੇ ਉੱਤੇ ਜਿਹੜਾ ਇੱਕ ਬਜ਼ੁਰਗ ਨੇ ਬਾਥਰੂਮ ਕਰ ਦਿੱਤਾ ਸੀ ਤੇ ਉਹ ਪੱਗ ਲੁਹਾ ਕੇ ਤੇ ਪੋਚਾ ਮਰਵਾਇਆ ਗਿਆ, ਉਹਦੀ ਹੀ ਪੱਗ ਲੁਹਾ ਕੇ ਤੇ ਪੋਚਾ ਮਰਵਾਇਆ ਗਿਆ ਗਾਰਡਾਂ ਦੇ ਕੋਲੋਂ। ਤੇ ਉਹਦੇ ਖਿਲਾਫ ਜਦੋਂ ਉਹ ਫੋਟੋਆਂ ਮੈਂ ਦੇਖੀਆਂ, ਉਹਦੇ ਖਿਲਾਫ ਮੈਂ ਬੋਲੀ ਔਰ ਉਹਨਾਂ ਨੂੰ ਮੈਂ ਕਿਹਾ ਕਿ ਇਹ ਗਲਤ ਗੱਲ ਆ। ਜਦੋਂ ਮੈਂ ਗਲਤ ਗੱਲ ਕੀਤੀ ਕਿ ਪੱਗ ਦੀ ਬੇਅਦਬੀ ਹੋਈ ਹੈ, ਜਿਹੜੀ ਪੱਗ ਅਸੀਂ ਆਪਣੇ ਸਿਰ ਤੇ ਬੰਨ੍ਹਦੇ ਹਾਂ, ਉਹਨੂੰ ਬਜ਼ੁਰਗ ਨੂੰ ਉਹਦੀ ਲੁਹਾ ਕੇ ਔਰ ਉਹਨੂੰ ਬਾਥਰੂਮ ਉੱਤੇ ਪੋਚਾ ਲਵਾਇਆ ਗਿਆ। ਉਸ ਗੱਲ ਨੂੰ ਮੈਂ ਬੋਲੀ ਔਰ ਉਸ ਗੱਲ ਨੂੰ ਬੋਲਣ ਦੇ ਤਹਿਤ ਮੈਨੂੰ ਬਹੁਤ ਸਾਰੀਆਂ ਧਮਕੀਆਂ ਆਈਆਂ ਔਰ ਨੌਕਰੀ ਤੋਂ ਕੱਢਣ ਦੀਆਂ ਵੀ ਧਮਕੀਆਂ ਦਿੱਤੀਆਂ ਗਈਆਂ ਔਰ ਬੋਲਿਆ ਗਿਆ ਕਿ ਥਾਣੇ ਵਿੱਚ ਆਓ ਜਾਂ ਕਿਤੇ ਆਓ ਜਾਂ ਇਸ ਤਰ੍ਹਾਂ ਕਰੋ ਜਾਂ ਤੁਹਾਨੂੰ ਅਸੀਂ ਇਹ ਕਰ ਦਾਂਗੇ, ਤੁਹਾਨੂੰ ਅਸੀਂ ਇਸ ਤਰ੍ਹਾਂ ਕਰ ਦਾਂਗੇ। ਬਹੁਤ ਜ਼ਿਆਦਾ ਧਮਕੀਆਂ ਦੇ ਕਦੀ ਕਾਲ ਆਏ ਤੇ ਕਈਆਂ ਦੇ ਇਹ ਵੀ ਆਏ ਕਿ ਤੇਰੇ ਘਰ ਆ ਕੇ ਤੈਨੂੰ ਮਾਰਾਂਗੇ ਜਾਂ ਤੇਰੇ ਘਰ ਆ ਕੇ ਤੈਨੂੰ ਕੁੱਟਾਂਗੇ। ਇਸ ਤਰ੍ਹਾਂ ਦੀਆਂ ਧਮਕੀਆਂ ਦੇ ਮੈਨੂੰ ਕਾਲ ਆਉਂਦੇ ਰਹੇ। ਤੇ ਉਸ ਤੋਂ ਬਾਅਦ ਜਦੋਂ ਅੱਜ ਡਿਊਟੀਆਂ ਪੈਣੀਆਂ ਸੀ, ਜਦੋਂ ਮੈਂ ਅੱਜ ਬਜ਼ੁਰਗ ਨੂੰ ਮਿਲੀ, ਉਹਦੀ ਵੀਡੀਓ ਬਣਾਈ, ਫਿਰ ਉਹ ਵੀਡੀਓ ਜਦੋਂ ਵਾਇਰਲ ਹੋਈ ਹੈ ਜਾਂ ਸਾਰਿਆਂ ਨੇ ਉਹ ਵੀਡੀਓ ਦੇਖੀ, ਉਸ ਬਜ਼ੁਰਗ ਦਾ ਦਰਦ ਦੇਖਿਆ ਹੈ। ਉਸ ਤੋਂ ਬਾਅਦ ਜਦੋਂ ਸਾਡੀਆਂ ਅੱਜ ਡਿਊਟੀਆਂ ਪੈਣੀਆਂ ਸੀ, ਡਿਊਟੀਆਂ ਦੇ ਵਿੱਚ ਮੈਨੂੰ ਸਸਪੈਂਡ ਕਰ ਦਿੱਤਾ ਗਿਆ ਹੈ।
ਡਿਊਟੀਆਂ ਦੇ ਵਿੱਚ ਇੱਕ ਉੱਪਰ ਲਿਖ ਕੇ ਆ ਗਿਆ ਹੈ ਕਿ ਲਵਲੀ ਗਾਰਡ ਜਿਹੜੀ ਉਹ ਸਸਪੈਂਡ ਹੋ ਚੁੱਕੀ ਹੈ। ਸਸਪੈਂਡ ਦਾ ਮਤਲਬ ਇਹ ਕਿ ਕੁਝ ਦਿਨਾਂ ਦੇ ਲਈ ਜਾਂ ਕੁਝ ਮਹੀਨਿਆਂ ਦੇ ਲਈ ਜਾਂ ਪਤਾ ਨਹੀਂ ਹੁਣ। ਉਸ ਤੋਂ ਬਾਅਦ ਇਹ ਧਮਕੀ ਆ ਰਹੀ ਕਿ ਟਰਮੀਨੇਟ ਕਰਾਂਗੇ ਅਸੀਂ, ਇਹਨੂੰ ਟਰਮੀਨੇਟ ਕਰ ਦਾਂਗੇ। ਸਸਪੈਂਡ ਕਰ ਦਿੱਤਾ, ਉਸ ਤੋਂ ਬਾਅਦ ਟਰਮੀਨੇਟ ਕਰਾਂਗੇ। ਕੀ ਇੱਕ ਪੱਗ ਦਾ, ਜੇ ਇੱਕ ਮੈਂ ਪੱਗ ਦੇ ਮੁੱਦੇ ਉੱਤੇ ਬੋਲੀ ਆ, ਪੱਗ ਦੀ ਬੇਅਦਬੀ ਉੱਤੇ ਬੋਲੀ ਆ, ਤੇ ਕੀ ਇਹ ਇਨਸਾਫ ਹੈਗਾ? ਫਿਰ ਇਸ ਦੇ, ਜੋ ਵੀ ਕੋਈ ਮੁੱਦਾ ਉੱਠਦਾ ਹੈ ਜਾਂ ਕਿਸੇ ਵੀ ਮੁੱਦਾ, ਜੇ ਅਸੀਂ ਆਵਾਜ਼ ਉਠਾਵਾਂਗੇ ਤੇ ਸਾਨੂੰ ਇਸ ਤਰ੍ਹਾਂ ਧਮਕੀਆਂ ਲਗਾਈਆਂ ਜਾਣਗੀਆਂ ਜਾਂ ਨੌਕਰੀ ਤੋਂ ਕੱਢ ਦਿੱਤਾ ਜਾਏ। ਜਿਵੇਂ ਕਿ ਮੇਰੇ ਹਸਬੰਡ ਦੀ ਡੈਥ ਹੋ ਗਈ, ਇਹ ਨੌਕਰੀ ਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ। ਪਰ ਉਹਨਾਂ ਨੇ ਇਹ ਨਹੀਂ ਦੇਖਿਆ, ਉਹਨਾਂ ਨੇ ਇਹ ਦੇਖਿਆ ਹੈ ਕਿ ਤੂੰ ਕਿਉਂ ਬੋਲੀ ਹੈ।